ਹਾਂ ਸਰ, ਅਫੀਮ ਵਾਲਾ ਉਹ ਫੜਿਆ ਹੈ, ਕੀ ਮਾਮਲਾ ਕੀ ਜਿਹੜਾ ਕ੍ਰਾਈਮ 'ਚ?
ਐਸਐਸਪੀ ਬਠਿੰਡਾ ਸ਼੍ਰੀ ਦੀਪਕ ਪਾਰੀਕ ਸਾਹਿਬ ਆਈਪੀਐਸ ਜੀ ਵੱਲੋਂ ਚਲਾਈ ਵਿਸ਼ੇਸ਼ ਮੁਹਿੰਮ ਨਸ਼ਾ ਵਿਰੁੱਧ ਅਨਸਰਾਂ ਦੇ ਤਹਿਤ ਕਾਰਵਾਈ ਕਰਦੇ ਹੋਏ ਥਾਣੇਦਾਰ ਗੁਰਮੇਜ ਸਿੰਘ ਸੀਆਈਏ ਸਟਾਫ ਵਨ ਨੇ ਦੋ ਬੰਦੇ ਕਾਬੂ ਕੀਤੇ ਨੇ। ਉਹਨਾਂ 'ਚ ਇੱਕ ਮਨਜੀਤ ਸਿੰਘ ਪੁੱਤਰ ਬੋਹੜ ਸਿੰਘ ਜਗਾਰਾਮ ਤੀਰਥ ਦਾ ਤੇ ਬਲਦੇਵ ਸਿੰਘ ਪੁੱਤਰ ਬਲਵਿੰਦਰ ਸਿੰਘ ਆ। ਇਹਨਾਂ ਨੂੰ ਏਸ਼ੀਅਨ ਗੱਡੀ ਪੀ ਬੀ ਜ਼ੀਰੋ ਤਿੰਨ ਬੀ ਜੇ ਤਰਵੰਜਾ ਸੌ ਨੌ ਪਿੰਡ ਬੀਹਣੇ ਵਾਲਾ ਨੇੜੇ ਸੂਆ ਪਟੜੀ ਤੋਂ ਕਾਬੂ ਕੀਤਾ ਵਾ। ਇਹਨਾਂ ਨੂੰ ਕਾਬੂ ਕਰਕੇ ਇਹਨਾਂ ਕੋਲੋਂ ਇੱਕ ਕਿਲੋਗ੍ਰਾਮ ਅਫੀਮ ਬਰਾਮਦ ਕੀਤੀ ਗਈ ਆ। ਜਿਹੜਾ ਮਨਜੀਤ ਸਿੰਘ ਆ, ਇਹ ਤੇ ਥਾਣਾ ਜੌੜੀਆਂ ਮਾਨਸਾ ਵਿੱਚ ਪਹਿਲਾਂ ਵੀ ਐਨਡੀਪੀਐਸ ਦਾ ਇੱਕ ਮੁਕੱਦਮਾ ਦਰਜ ਆ। ਹੁਣ ਜਿਹੜਾ ਮੁਕੱਦਮਾ ਤਲਵੰਡੀ ਸਾਬੋ ਅਸੀਂ ਦਰਜ ਕੀਤਾ ਵਾ, ਇਹਦੇ ਵਿੱਚ ਇੱਕ ਕਿਲੋ ਦੀ ਬਰਾਮਦਗੀ ਹੋਈ ਹੈ, ਤਫਤੀਸ਼ ਜਾਰੀ ਹੈ। ਇਹਦਾ ਰਿਮਾਂਡ ਲੈ ਕੇ ਇਹਦਾ ਹੋਰ ਪਿਛੋਕੜ ਵੀ ਕਿੱਥੋਂ ਲੈ ਕੇ ਆਉਂਦੇ ਸੀ, ਕਿਹਨੂੰ ਸਪਲਾਈ ਕਰਨਾ ਸੀ, ਉਹਦੀ ਅਸੀਂ ਪੂਰੀ ਛਾਣਬੀਣ ਕਰ ਰਹੇ ਹਾਂ।